ਸੋ ਲੋਕ ਸਭਾ ਚੋਣਾਂ ਨੂੰ ਲੈ ਕੇ ਗੁਰਜੀਤ ਸਿੰਘ ਔਜਲਾ ਸਾਡੇ ਨਾਲ ਲੱਗੇ। ਸੋ ਗੁਰਜੀਤ ਸਿੰਘ ਔਜਲਾ ਨਾਲ ਗੱਲ ਕਰਦੇ ਹੋਏ ਸਿਆਸਤ ਦਾ ਦੂਜਾ ਪੜਾਅ ਚੋਣਾਂ ਦਾ ਸ਼ੁਰੂ ਹੋ। ਔਜਲਾ ਸਾਹਿਬ, ਇੱਕ ਪੁਰਾਣੀ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਨੂੰ ਲੈ ਕੇ ਸਿਆਸਤ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ।
ਕੋਈ ਗੱਲ ਨਹੀਂ, ਦੇਖੋ, ਉਹ ਇਲੈਕਸ਼ਨਾਂ 'ਚ ਕੁਝ ਹੁੰਦਾ ਹੀ ਹੈ। ਇਹ ਸਾਲ ਪਹਿਲੋਂ ਦੀ ਗੱਲ ਹੈ, ਉਹਦੀ ਖਿਮਾ ਜਾਚਨਾ ਵੀ ਹੋ ਚੁੱਕੀ ਹੈ। ਸ਼੍ਰੀ ਬਾਲਮੀਕ ਤੀਰਥ ਜਿਹੜੇ ਤਖਤ ਹੈ ਉਹਨਾਂ ਦਾ, ਉੱਥੇ ਜਾ ਕੇ ਔਰ ਮਹਾਂਪੁਰਸ਼ ਨੇ ਉੱਥੇ ਜਿਹੜੀ ਸੇਵਾ ਲਾਈ ਸੀ ਜੋੜਿਆਂ ਦੀ, ਉਹ ਵੀ ਕੀਤੀ ਜਾ ਚੁੱਕੀ ਹੈ। ਸੋ ਇਹ ਚੀਜ਼ਾਂ ਦੇ ਨਾਲ ਨਾਲ ਸਾਡੇ ਚੱਲਣੀਆਂ ਹੀ ਨੇ ਔਰ ਇਹਨੂੰ ਹਰ ਚੀਜ਼ ਜਾਣਦੇ ਨੇ। ਮਹਾਂਪੁਰਸ਼ਾਂ ਨੇ ਅੱਜ ਵੀ ਉੱਥੇ ਜਾ ਕੇ ਕਹਿ ਦਿੱਤਾ ਵੀ ਇਹਦੇ ਤੋਂ ਉੱਤੇ ਕੋਈ ਚੀਜ਼ ਨਹੀਂ ਹੈਗੀ। ਜਿਹੜੇ ਲੋਕ ਵੀ ਇਹਦੇ ਤੇ ਰਾਜਨੀਤੀ ਕਰ ਰਹੇ ਆ, ਉਹਦਾ ਮਤਲਬ ਉਹ ਉਹਨਾਂ ਦਾ ਹੁਕਮ ਨਹੀਂ ਮੰਨ ਰਹੇ। ਉਹਨਾਂ ਨੇ ਸਪਸ਼ਟ ਅੱਜ ਕਹਿ ਦਿੱਤਾ।
ਉਹ ਇਸ ਦੇ ਨਾਲ ਧੂਨਾ ਸਾਹਿਬ ਟਰਸਟ ਵੱਲੋਂ ਕਿਹਾ ਵੀ ਸੁਨੀਲ ਜਾਖੜ ਨੇ, ਜਿਹੜੇ ਕਿ ਉਸ ਵੇਲੇ ਕਾਂਗਰਸ ਦੇ ਪ੍ਰਧਾਨ ਸੀ, ਉਹਨਾਂ ਵੱਲੋਂ ਵੀ ਇੱਕ ਇਸ ਤਰ੍ਹਾਂ ਦੀ ਟਿੱਪਣੀ, ਲੇਕਿਨ ਅੱਜ ਤੱਕ ਉਹਨਾਂ ਨੇ ਕੋਈ ਮਾਫੀ ਨਹੀਂ ਮੰਗੀ, ਕੋਈ ਸੇਵਾ ਨਹੀਂ ਕੀਤੀ।
ਮੈਂ ਉਹ ਤਾਂ ਕਹਿਣ ਡਿਆ ਵੀ ਜਿਹੜੇ ਲੋਕਾਂ ਨੇ ਮੰਗੀ ਨਹੀਂ, ਉਹਨਾਂ ਦੇ ਕੋਈ ਸਵਾਲ ਨਹੀਂ, ਕਿਉਂਕਿ ਉਹ ਲੋਕ ਤਾਕਤਵਰ ਨੇ, ਉਹ ਲੋਕ ਤਾਕਤ ਰੱਖਦੇ ਨੇ, ਲੋਕ ਉਹਨਾਂ ਨੂੰ ਸਵਾਲ ਕਰਦੇ ਨਹੀਂ। ਅਸੀਂ ਮਾਤੜ ਲੋਕ ਹਾਂ, ਆਮ ਪਬਲਿਕ ਹੈ, ਆਮ ਪਬਲਿਕ ਕੋ ਵਿਚਰਦੇ, ਸਵਾਲ ਸਾਡੇ ਤੇ ਨੇ। ਪਰ ਮੈਨੂੰ ਕੋਈ ਗੱਲ ਨਹੀਂ, ਜਿਹੜਾ ਵੀ ਕੋਈ ਮੰਨਣਾ ਚਾਹੁੰਦਾ, ਇਹ ਦੇਖੋ ਗਲਤੀਆਂ ਹੋ ਜਾਂਦੀਆਂ। ਅਸੀਂ ਖਿਮਾ ਜਾਚਨਾ ਪਹਿਲਾਂ ਵੀ ਕੀਤੀ ਆ, ਅਸੀਂ ਹੁਣ ਵੀ ਕਹਿੰਦੇ ਆ, ਸਾਡਾ ਮਨਸ਼ਾ ਕਿਸੇ ਦਾ ਦਿਲ ਦੁਖਾਉਣ ਦਾ ਨਹੀਂਗਾ।
ਸੋ ਅੱਜ ਕਿਸਾਨਾਂ
ਔਰ ਉਹਨਾਂ ਨੇ ਬੜੇ ਸਪਸ਼ਟ ਲਫ਼ਜ਼ਾਂ 'ਚ ਮਹਾਂਪੁਰਸ਼ਾਂ ਨੇ ਕਹਿ ਦਿੱਤਾ ਹੈ। ਔਰ ਮੇਰਾ ਖਿਆਲ ਉਹਨਾਂ ਦੇ ਉੱਤੇ ਅੱਜ ਜਿਹੜਾ ਹੁਕਮ ਉੱਥੋਂ ਹੋ ਜਾਂਦਾ, ਉਹਦੇ ਉੱਤੇ ਨਾ ਤੇ ਕੋਈ ਜਥੇਬੰਦੀ, ਉਹਨਾਂ ਨੇ ਕਿਹਾ, ਆਪ ਹੀ ਕਿਹਾ, ਤੇ ਨਾ ਸਾਡਾ ਕੋਈ ਸੰਸਥਾ ਆ। ਜੋ ਹੁਕਮ ਉਹਨਾਂ ਦਾ ਅਖੀਰਲਾ ਹੁਕਮ ਹੁੰਦਾ, ਉਹ ਉਹਨਾਂ ਨੇ ਸੇਵਾ ਵੀ ਲਾਈ, ਸਜ਼ਾ ਹੁੰਦੀ ਹੈ ਕਿ ਤੁਹਾਨੂੰ ਜੂੜੇ ਝਾੜਨੀ ਔਰ ਬਰਤਨ ਸਾਫ਼ ਕਰਨ ਦੀ, ਉਹਨਾਂ ਸਜ਼ਾ ਲਾਈ, ਉਹ ਆਪਾਂ ਕਰਤੇ ਨੇ, ਕੋਈ ਇਹੋ ਜਿਹੀ ਗੱਲ ਨਹੀਂ।
ਸੋ ਅੱਜ ਕਿਸਾਨਾਂ ਨੂੰ ਮਿਲੇ ਹੋਏ, ਕਿਸਾਨਾਂ ਨੂੰ ਵੀ ਮਿਲੇ ਔਰ ਉਹਨਾਂ ਨੇ ਤੁਹਾਨੂੰ ਸਮਰਥਨ ਦੇਣ ਦਾ ਵੀ ਐਲਾਨ ਕੀਤਾ। ਉਸ ਦੇ ਨਾਲ ਨਾਲ ਕਈ ਮੁਸ਼ਕਲਾਂ ਵੀ ਦੱਸੀਆਂ ਔਰ ਐਮਐਸਪੀ ਨੂੰ ਲੈ ਕੇ ਜਿਹੜਾ ਤੁਸੀਂ ਠੰਡੀਆਂ ਭੌਂ ਦੇ ਵਿੱਚ ਜਿਹੜੀ ਹੈ ਧਰਨੇ ਵੀ ਦਿੱਤੇ ਸੀ ਜਦੋਂ ਬੈਠੇ ਸੀ, ਉਸ ਨੂੰ ਲੈ ਕੇ ਵੀ ਗੱਲ ਕੀਤੀ ਹੈ।
ਬੜੀ ਵਧੀਆ ਚਰਚਾ ਹੋਈ ਕਿਸਾਨਾਂ ਦੇ ਨਾਲ। ਉਹਨਾਂ ਨੇ ਬੜੀ ਇਸ ਗੱਲ ਦੀ ਤਾਰੀਫ ਕੀਤੀ, ਜੋ ਉਹਨਾਂ ਦੀ ਚਲੋ ਕੁਦਰਤੀ ਗੱਲ ਹੈ। ਉਹ ਕਹਿੰਦੇ ਯਾਰ ਇੱਕ ਐਮਪੀ ਨੂੰ ਕਹਿ ਰਹੇ ਆ ਵੀ ਗਾਂਹ ਸਾਡੇ ਆਹ ਮੁੱਦੇ। ਮੈਂ ਕਿਹਾ ਜੀ ਬਿਲਕੁਲ, ਜਿਹੜੇ ਅਗਲੇ ਮੁੱਦੇ ਨੇ ਉਹਨਾਂ ਨੂੰ ਆਪਾਂ ਧਿਆਨ 'ਚ ਰੱਖਾਂਗੇ ਔਰ ਉਹਨਾਂ ਨੇ ਮੇਰੀ ਸਮਰਥਨ ਕੀਤਾ ਇਸ।